ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਔਰ ਕਸਰਤਾਂ ਦੱਸਣ ਜਾ ਰਹੇ ਹਾਂ ਜਿਨ੍ਹਾਂ ਦੇ ਪੱਟਾਂ ਤੇ ਔਰ ਚੂਲੇ ਤੇ ਫੈਟ ਹੈ, ਹਿਪ ਫੈਟ ਔਰ ਥਾਈ ਫੈਟ। ਜ਼ਿਆਦਾਤਰ ਔਰਤਾਂ ਦੇ ਵਿੱਚ ਇਹ ਸਮੱਸਿਆ ਨਿਕਲ ਕੇ ਆਉਂਦੀ ਹੈ, ਉਹਨਾਂ ਨੂੰ ਇਸ ਦੇ ਲਈ ਬਹੁਤ ਵਾਰੀ ਕਈ ਵਾਰੀ ਸ਼ਰਮ ਵੀ ਮਹਿਸੂਸ ਕਰਨੀ ਪੈ ਜਾਂਦੀ ਹੈ, ਕਿਉਂਕਿ ਇਸ ਜਗ੍ਹਾ ਤੇ ਪ੍ਰੈਗਨੈਂਸੀ ਤੋਂ ਬਾਅਦ ਭਾਰ ਵੱਧ ਜਾਂਦਾ ਹੈ, ਜਿਹੜੇ ਹਿੱਪ ਨੇ ਉਹ ਜ਼ਿਆਦਾ ਬਾਹਰ ਨੂੰ ਆ ਜਾਂਦੇ ਨੇ, ਇਸ ਕਰਕੇ ਉਸ ਤੇ ਮਾਸ ਜ਼ਿਆਦਾ ਵੱਧ ਜਾਂਦਾ ਹੈ ਔਰ ਪੱਟਾਂ ਤੇ ਵੀ ਮਾਸ ਜ਼ਿਆਦਾ ਵੱਧ ਜਾਂਦਾ ਹੈ, ਤੋ ਜਿਸ ਤੋਂ ਬਹੁਤ ਔਰਤਾਂ ਪਰੇਸ਼ਾਨ ਨੇ। ਔਰ ਕਈ ਵਾਰੀ ਮਰਦਾਂ ਦੇ ਵਿੱਚ ਵੀ ਇਹ ਸਮੱਸਿਆ ਨਿਕਲ ਕੇ ਜ਼ਿਆਦਾ ਆਉਂਦੀ ਆ, ਉਹਨਾਂ ਦੇ ਵੀ ਹਿੱਪ ਔਰ ਥਾਈ ਦਾ ਮਾਸ ਜ਼ਿਆਦਾ ਹੋ ਜਾਂਦਾ ਹੈ ਔਰ ਉਹ ਘਟਾਉਣਾ ਔਖਾ ਹੋ ਜਾਂਦਾ ਹੈ। ਅੱਜ ਤੁਹਾਨੂੰ ਆਪਾਂ ਕਸਰਤਾਂ ਦੱਸਣ ਜਾ ਰਹੇ ਹਾਂ, ਜਿਹੜੀਆਂ ਕਸਰਤਾਂ ਤੁਸੀਂ ਰੈਗੂਲਰ ਕਰੋਗੇ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਹਿੱਪ ਦਾ ਫੈਟ ਹੈ, ਥਾਈ ਦਾ ਫੈਟ ਹੈ, ਉਹ ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਜਦੋਂ ਇਹ ਚੀਜ਼ ਜ਼ਿਆਦਾ ਹੁੰਦੀ ਹੈ, ਬਹੁਤ ਲੋਕ ਕੱਪੜੇ ਉੱਦਾਂ ਦੇ ਨਹੀਂ ਪਾ ਪਾਉਂਦੇ ਜਿੱਦਾਂ ਦੇ ਉਹਨਾਂ ਨੂੰ ਪਾਉਣ ਦਾ ਦਿਲ ਕਰਦਾ ਹੈ, ਕਿਉਂਕਿ ਆਪਣਾ ਹਰ ਕੱਪੜਾ ਪਾਉਣ ਦਾ ਦਿਲ ਕਰਦਾ ਹੈ। ਜਦੋਂ ਆਪਾਂ ਨੂੰ ਇਹ ਚੀਜ਼ ਜ਼ਿਆਦਾ ਵੱਡੀ ਲੱਗਦੀ ਹੈ, ਆਪਾਂ ਉਹ ਕੱਪੜੇ ਨਹੀਂ ਪਾਉਂਦੇ, ਆਪਾਂ ਨੂੰ ਸ਼ਰਮ ਮਹਿਸੂਸ ਹੁੰਦੀ ਹੈ। ਸੋ ਅੱਜ ਤੋਂ ਸ਼ਰਮ ਮਹਿਸੂਸ ਬਿਲਕੁਲ ਨਹੀਂ ਕਰਨੀ, ਤੁਸੀਂ ਕਸਰਤਾਂ ਸਟਾਰਟ ਕਰੋ, ਦੇਖਿਓ ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਆਮ ਕੱਪੜੇ ਜਿਹੜਾ ਤੁਹਾਡਾ ਦਿਲ ਕਰਦਾ ਹੈ ਉਹ ਕੱਪੜੇ ਤੁਸੀਂ ਪਾਉਣੇ ਸ਼ੁਰੂ ਕਰ ਦਿਓਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh ਔਰ doctor Beba Saran. S Hari Singh Saran physiotherapy clinic Facebook page ਔਰ Dr.Gursher Vlogs YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਦੇ ਆਪਾਂ ਦੋ ਪਾਰਟ ਬਣਾਵਾਂਗੇ। ਅੱਜ ਵੀਡੀਓ ਪਹਿਲਾ ਭਾਗ ਹੈ, ਪਾਰਟ 1 ਹੈ, ਪਾਰਟ 2 ਇਸ ਤੋਂ ਬਾਅਦ ਆਏਗਾ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਕੀ ਹੈ? ਆਪਾਂ ਸਭ ਤੋਂ ਪਹਿਲਾਂ ਇੱਕ ਕੁਰਸੀ ਚਾਹੀਦੀ ਹੋਊਗੀ। ਸਭ ਤੋਂ ਪਹਿਲਾਂ ਜਿਹੜੀ ਆਪਣੀ ਆਹ ਚੀਜ਼ਾਂ ਵੱਡੀਆਂ ਕਰਦੀ ਹੈ, ਉਹ ਆਪਣਾ ਕਰਦੀ ਹੈ ਕੁਰਸੀ। ਆਪਾਂ ਸਾਰਾ ਦਿਨ ਬੈਠੇ ਰਹਿੰਦੇ ਹਾਂ, ਇਹ ਚੀਜ਼ ਵੱਧਦੀ ਜਾਂਦੀ ਹੈ। ਸੋ ਕਸਰਤਾਂ ਵੀ ਆਪਾਂ ਕੁਰਸੀ ਦੇ ਨਾਲ ਕਰਨੀਆਂ ਨੇ। ਇਹ ਕਸਰਤਾਂ ਇੰਨੀਆਂ ਆਸਾਨ ਨੇ, ਤੁਸੀਂ ਆਪਣੇ ਦਫ਼ਤਰ ਦੇ ਵਿੱਚ, ਆਪਣੇ ਘਰੇ, ਆਪਣੀ ਰਸੋਈ ਦੇ ਵਿੱਚ ਕਿਤੇ ਵੀ ਕਰ ਸਕਦੇ ਹੋ। ਪਹਿਲੀ ਕਸਰਤ ਕੀ ਕਰਾਂਗੇ ਆਪਾਂ? ਇੱਕ ਕੁਰਸੀ ਤੇ ਪਹਿਲਾਂ ਵਾਰਮ ਅਪ ਕਰਾਂਗੇ, ਸਿੱਧਾ ਕਸਰਤਾਂ ਕਿਤੇ ਵੀ ਸ਼ੁਰੂ ਨਹੀਂ ਕਰਨੀਆਂ। ਸਵੇਰੇ ਉੱਠਣ ਸਾਰ ਤੁਸੀਂ ਅੱਜ ਤੋਂ 2 ਗਲਾਸ ਗਰਮ ਪਾਣੀ ਦੇ ਪੀਣੇ ਹੀ ਪੀਣੇ ਆ ਬੈਠ ਕੇ। ਕੋਸਾ ਜਿਹਾ ਕਰ ਲਿਓ, ਜ਼ਿਆਦਾ ਗਰਮ ਨਾ ਕਰਿਓ। ਸੋ ਪਹਿਲੀ ਆਪਾਂ ਜਿਹੜੀ ਕਸਰਤ ਵਾਰਮ ਅਪ ਕਰਨੀ ਆ, ਆਪਾਂ ਲੱਤ ਸਾਈਡ ਤੇ 1, 2, 3, 4, 5, 6, 7, 8, 9, 10। ਫਿਰ ਦੂਸਰੀ ਸਾਈਡ ਕਰਾਂਗੇ। ਦੇਖੋ, 1, 2, 3, 4, 5, 6, 7, 8, 9, 10। ਇਹ ਹੋ ਗਈ ਵਾਰਮ ਅਪ ਐਕਸਰਸਾਈਜ਼। ਇਹ ਤੁਸੀਂ ਕਸਰਤ ਦੋਨੋਂ ਸਾਈਡ ਕਰਨੀ ਹੈ, ਤਿੰਨ ਵਾਰੀ ਇੱਧਰ ਸੈੱਟ, ਤਿੰਨ ਵਾਰੀ ਇੱਧਰ ਸੈੱਟ। ਇਹ ਹੋ ਗਈ ਪਹਿਲੀ ਕਸਰਤ। ਹੁਣ ਸੈਕਿੰਡ ਐਕਸਰਸਾਈਜ਼ ਦੇ ਵਿੱਚ ਆਪਾਂ ਕੀ ਕਰਾਂਗੇ, ਦੇਖੋ ਧਿਆਨ ਨਾਲ। ਮੈਂ ਤੁਹਾਨੂੰ ਇੱਕ ਵਾਰੀ ਪਜਾਮਾ ਉੱਪਰ ਕਰ ਲਈਏ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ ਕਸਰਤ। ਦੇਖੋ, ਸਿੱਧੇ ਖੜੇ ਆ, ਇਹ ਆਪਾਂ ਜਿਹੜੀ ਲੱਤ ਆ ਇਹ ਆਪਾਂ ਪਿੱਛੇ ਲੈ ਕੇ ਜਾਵਾਂਗੇ ਲੱਤ ਕੁਰਸੀ ਦੇ ਸਹਾਰੇ ਇਦਾਂ। 1, 2, 3, 4, 5, 6, 7, 8, 9, 10। Then relax. ਦੋਨੋਂ ਸਾਈਡ ਕਰਨੀ ਆ, ਤਿੰਨ ਤਿੰਨ ਸੈੱਟ ਇੱਧਰ, ਤਿੰਨ ਤਿੰਨ ਸੈੱਟ ਇੱਧਰ। ਹੌਲੀ ਹੌਲੀ ਜਦੋਂ ਹਫਤਾ ਹੋ ਗਿਆ, ਤਿੰਨ ਤਿੰਨ ਦੀ ਬਜਾਏ 6 6 ਸੈੱਟ ਆਪਾਂ ਕਰ ਦੇਣੇ ਆ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਵੀ ਕਰਕੇ ਦਿਖਾਉਂਦੇ ਆ। ਦੇਖੋ, ਕੁਰਸੀ ਇੱਥੇ ਰੱਖ ਲਈ ਆਪਾਂ ਇੱਦਾਂ। 1, 2, 3, 4, 5, 6, 7, 8, 9, 10। Then relax. ਤਿੰਨ ਸੈੱਟ ਇੱਧਰ, ਤਿੰਨ ਸੈੱਟ ਇੱਧਰ। ਇਹ ਹੋ ਗਈ ਦੂਜੀ ਕਸਰਤ। ਕੁਰਸੀ ਦੇ ਸਹਾਰੇ ਸਾਰੀਆਂ ਕਸਰਤਾਂ ਆਪਾਂ ਕਰਨੀਆਂ ਨੇ। ਹੁਣ ਜਿਹੜੀ ਤੀਜੀ ਕਸਰਤ ਹੈ, ਸਿੱਧੇ ਖੜੇ ਆ ਆਪਾਂ, ਇਸ ਪੈਰ ਨੂੰ ਟੇਢਾ ਲੈ ਜਾਣਾ ਔਰ ਉੱਪਰ ਲੈ ਕੇ ਜਾਣਾ ਵੱਧ ਤੋਂ ਵੱਧ, ਫਿਰ ਥੱਲੇ, ਫਿਰ ਪੈਰ ਸਿੱਧਾ, ਪੈਰ ਟੇਢਾ, ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ। ਇੱਦਾਂ ਆਪਾਂ 10 ਵਾਰੀ ਕਰਨਾ ਔਰ ਦੋਨੋਂ ਸਾਈਡ ਕਰਨਾ। ਇਹ ਵੀ ਆਪਾਂ ਤਿੰਨ ਤਿੰਨ ਸੈੱਟ ਲਾਉਣੇ ਆ। ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਕਰਕੇ ਦਿਖਾਉਂਦੇ ਆ। ਦੇਖੋ, ਪੈਰ ਆਪਾਂ ਟੇਢਾ ਕੀਤਾ ਔਰ ਇਹ ਉੱਪਰ ਲੈ ਕੇ ਜਾਣਾ, ਗੋਡੇ ਤੋਂ ਉੱਪਰ ਤੱਕ ਲੈ ਕੇ ਜਾਣਾ। ਦੇਖੋ, ਆ ਗੋਡਾ ਆ ਗਿਆ, ਗੋਡੇ ਤੋਂ ਉੱਪਰ ਜਾ ਰਹੇ ਆ। 1, 2, 3, 4, 5, 6, 7, 8, 9, 10। ਬਿਲਕੁਲ ਸਿੱਧੇ ਖੜਨਾ, ਕੁਰਸੀ ਦੀ ਜਿਹੜੀ ਡਾਇਰੈਕਸ਼ਨ ਆ ਉਸੇ ਡਾਇਰੈਕਸ਼ਨ। ਦੇਖੋ, ਆਪਾਂ ਕੁਰਸੀ ਦੀ ਡਾਇਰੈਕਸ਼ਨ 'ਚ ਖੜ ਕੇ ਸਿੱਧੇ ਔਰ ਪੈਰ ਟੇਢਾ ਕੀਤਾ ਇਦਾਂ ਉੱਪਰ। 1, 2, 3, 4, 5, 6, 7, 8, 9, 10। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਆ, ਇਸ ਦੇ ਵੀ ਤਿੰਨ ਤਿੰਨ ਸੈੱਟ ਲਾਵਾਂਗੇ। ਜਿਹੜੀ ਚੌਥੀ ਕਸਰਤ ਆ, ਉਹ ਆਪਾਂ ਸਕੁਐਟ ਕਰਾਂਗੇ। ਆਪਾਂ ਕੁਰਸੀ ਨੂੰ ਸਿੱਧਾ ਰੱਖ ਲਾਂਗੇ ਔਰ ਪਿੱਛੇ ਹੋ ਕੇ ਇਦਾਂ ਥੱਲੇ, 1, 2, ਪੂਰਾ ਥੱਲੇ ਜਾਣਾ ਆਪਾਂ, 3, 4, 5, 6, 7, 8, 9, 10। ਇੱਕ ਸੈੱਟ ਹੋ ਗਿਆ, ਇਸ ਦੇ ਵੀ 3 ਸੈੱਟ ਲਾਉਣੇ। ਦੁਬਾਰਾ ਦੇਖੋ, ਕੁਰਸੀ ਆਪਾਂ ਇੱਧਰ ਕਰ ਲਈ, ਸਿੱਧੇ ਖੜ ਗਏ ਔਰ 1, 2, 3, 4, 5, 6, 7, 8, 9, 10। ਆਹ ਚੀਜ਼ ਪੂਰੀ ਮੁੜੇ ਤੁਹਾਡੀ, ਤਾਂ ਹੀ ਇਹ ਚੀਜ਼ ਆਪਣੀ ਵਿੱਚ ਨੂੰ ਜਾਣੀ ਸ਼ੁਰੂ ਹੋਣੀ ਆ, ਤਾਂ ਹੀ ਇਹ ਚੀਜ਼ ਤੁਹਾਡੇ ਪੈਂਟ ਪਾਈ ਤਾਂ ਹੀ ਜਚਣੀ ਆ। ਚੌਥੀ ਕਸਰਤ ਹੋ ਗਈ। ਜਿਹੜੀ ਪੰਜਵੀਂ ਕਸਰਤ ਹੈ ਉਸ ਦੇ ਵਿੱਚ ਕੀ ਕਰਾਂਗੇ ਆਪਾਂ, ਕੁਰਸੀ ਦੇ ਸਹਾਰੇ ਖੜ ਜਾਂਗੇ ਔਰ ਲੱਤ ਇਦਾਂ ਘੁਮਾਵਾਂਗੇ ਕਲੌਕਵਾਈਜ਼, ਜਿਵੇਂ ਘੜੀ ਚੱਲਦੀ ਹੈ ਇਦਾਂ। 1, 2, 3, 4, 5, 6, 7, 8, 9, 10। ਦੇਖੋ ਜਦੋਂ ਆਪਾਂ ਘੜੀ ਦਾ ਗੇੜਾ ਪੂਰਾ ਕਰ ਲਿਆ ਤਾਂ ਆਪਾਂ ਰੁਕਣਾ। ਹੁਣ ਇੱਧਰਲੀ ਸਾਈਡ ਘੜੀ ਜਿਵੇਂ ਸਿੱਧੀ ਚੱਲਦੀ ਆ, 1, 2, 3, 4, ਪੂਰਾ ਸਰਕਲ ਹੋਣਾ ਚਾਹੀਦਾ, 5, 6, 7, 8, 9, 10। ਹੁਣ ਆਪਾਂ ਕਲੌਕਵਾਈਜ਼ ਦੇ ਦੋਨੋਂ ਦੋਨੋਂ ਸਾਈਡ ਤਿੰਨ ਤਿੰਨ ਸੈੱਟ ਲਾਉਣੇ ਆ, ਜਿਵੇਂ ਘੜੀ ਸਿੱਧੀ ਚੱਲਦੀ ਆ। ਘੜੀ ਸਿੱਧੀ ਕਿਵੇਂ ਚੱਲਦੀ ਆ? ਇਦਾਂ ਕਰਕੇ। ਹੁਣ ਐਂਟੀ ਕਲੌਕਵਾਈਜ਼, ਜਿਵੇਂ ਘੜੀ ਪੁੱਠੀ ਚੱਲਦੀ ਆ, ਕੁਰਸੀ ਦੇ ਸਹਾਰੇ ਖੜ ਜਾਂਗੇ, ਸਾਹਮਣੇ ਦੇਖਾਂਗੇ ਔਰ 1, 2, 3, 4, 5, 6, 7, 8, 9, 10। ਹੁਣ ਫੇਰ ਪੁੱਠੀ ਘੜੀ ਚਲਾਵਾਂਗੇ। ਦੇਖੋ 1, 2, ਹੌਲੀ ਹੌਲੀ ਕਰ ਲਿਓ, ਕਾਹਲੀ ਬਿਲਕੁਲ ਨਹੀਂ ਕਰਨੀ। 3, 4, ਦੇਖੋ ਧਿਆਨ ਨਾਲ, 5, 6, 7, 8, 9, 10। ਬਸ ਇਹ 6 ਕਸਰਤਾਂ ਹੋ ਗਈਆਂ। ਇਸ ਦੇ ਵੀ ਤੁਸੀਂ ਤਿੰਨ ਤਿੰਨ ਸੈੱਟ ਲਾਉਣੇ ਆ, ਪਹਿਲਾਂ ਕਲੌਕਵਾਈਜ਼ ਫਿਰ ਐਂਟੀ ਕਲੌਕਵਾਈਜ਼। ਇਹ 6 ਕਸਰਤਾਂ ਹੋ ਗਈਆਂ ਤੁਹਾਡੀਆਂ ਟੋਟਲ। ਹੁਣ ਇਹ ਕਸਰਤਾਂ ਤੁਸੀਂ ਕਰਨੀਆਂ ਕਦੋਂ ਨੇ? ਸਵੇਰੇ ਉੱਠੋ, ਪਹਿਲਾਂ ਬੱਚਿਆਂ ਨੂੰ ਸਕੂਲ ਭੇਜ ਦਿਓ, ਉਸ ਤੋਂ ਬਾਅਦ ਇਹ ਕਸਰਤਾਂ ਕਰੋ। ਔਰ ਜਿੰਨੇ ਵਾਰੀ ਦਿਨ 'ਚ ਪਾਣੀ ਪੀਣਾ, ਗਰਮ ਪਾਣੀ ਪੀਣਾ, ਔਰ ਰੋਟੀ ਜਿਹੜੀ ਖਾਣੀ ਆ ਸਵੇਰ ਔਰ ਦੁਪਹਿਰ ਦੀ ਉਹ ਚੱਬ ਕੇ ਖਾਣੀ ਆ। ਰਾਤ ਨੂੰ ਚੂਰੀ ਕੁੱਟ ਲਿਆ ਕਰੋ ਤਾਂ ਕਿ ਆਪਾਂ ਨੂੰ ਜਲਦੀ ਹਾਜ਼ਮ ਹੋ ਜਾਵੇ। ਸਾਰੀਆਂ ਗੱਲਾਂ ਦਾ ਧਿਆਨ ਰੱਖੋ, ਕਸਰਤਾਂ ਕਰੋ, ਸਵੇਰੇ ਉੱਠ ਕੇ ਗਰਮ ਪਾਣੀ ਪੀਓ। ਤੁਸੀਂ ਦੇਖੋਗੇ ਤੁਹਾਡੇ ਪੱਟਾਂ ਦਾ ਔਰ ਚੂਲੇ ਦਾ, ਯਾਨੀ ਕਿ ਥਾਈ ਫੈਟ ਔਰ ਹਿਪ ਫੈਟ ਬਹੁਤ ਜਲਦੀ ਘਟਣ ਵਾਲਾ ਹੈ। ਸੋ ਇਹ ਸੀ ਪਾਰਟ 1, ਕੱਲ ਮਿਲਾਂਗੇ ਪਾਰਟ 2 ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।